ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼ਹਿਰ ਰਾਮਲੀਲਾ ਗਰਾਊਂਡ ਵਿੱਚ ਮਹਿਲਾ ਸ਼ਕਤੀ ਮੰਚ ਵੱਲੋਂ ਪਾਕਿਸਤਾਨ ਨੂੰ ਸਬਕ ਸਿਖਾਉਣ ਵਾਲੀ ਮਹਿਲੀ ਮਹਿਲਾ ਫੌਜੀ ਮਾਨ ਸਨਮਾਨ, ਸ਼ਹਿਰ ਦੀਆਂ ਔਰਤਾਂ ਆਪਰੇਸ਼ਨ ਸੰਧੂਰ ਦਾ ਸਨਮਾਨ ਵਜੋਂ ਪੈਦਲ ਯਾਤਰਾ ਕੱਢੀ ਗਈ। ਸ਼ਹਿਰ ਦੇ ਵੱਖੋ-ਵੱਖ ਮੁਹੱਲਿਆਂ ਦੇ ਵਿੱਚ ਹੁੰਦੀ ਹੋਈ ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਹਿਲਾ ਸਸ਼ਕਤੀਕਰਨ ਕੱਢੀ ਜਾ ਰਹੀ ਹਨ ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਮਹਿਲਾ ਸ਼ਕਤੀ ਕਮਾਂਡਰ ਨੇ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਛੱਕੇ ਛੁਡਾ ਦਿੱਤੇ ਹਨ। ਉਹਨਾਂ ਨੇ ਕਿਹਾ ਕਿ ਦੇਸ਼ ਦੀ ਨਾਰੀ ਸ਼ਕਤੀ ਕਿਸੇ ਤੋਂ ਵੀ ਘੱਟ ਨਹੀਂ। ਪਿਛਲੇ ਦਿਨ ਹੋਈ ਪਾਕਿਸਤਾਨ ਦੇ ਅੱਤਵਾਦੀ ਵੱਲੋਂ ਪਹਿਲਗਾਮ ਦੀਆਂ ਧੀਆਂ ਭੈਣਾਂ ਦਾ ਸੁਹਾਗ ਉਜਾੜਨ ਦੀ ਸਾਜ਼ਿਸ਼ ਰਚੀ ਗਈ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭਾਰਤੀ ਸੈਨਾ ਕਮਾਂਡਰ ਫੌਜੀਆਂ ਵੱਲੋਂ ਪਾਕਿਸਤਾਨ ਵਿੱਚ ਜਾ ਕੇ ਅੱਤਵਾਦੀਆਂ ਦੇ ਟਿਕਾਣੇ 'ਤੇ ਗੋਲਾਬਾਰੀ ਕਰਕੇ ਉਹਨਾਂ ਦੇ ਪਰਿਵਾਰਾਂ ਸਮੇਤ ਸਦਾ ਦੀ ਨੀਂਦ ਸੁਲਾ ਦਿੱਤੇ ਗਏ ਹਨ। ਇਹ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਤਿਰੰਗਾ ਝੰਡਾ ਲੈ ਕੇ ਚੱਲ ਰਹੀਆਂ ਹਨ ਲੇਡੀਜ਼ ਬੁਢਲਾਡਾ ਦੇ ਵਿੱਚ। ਇਹ ਤਸਵੀਰਾਂ ਬੁਢਲਾਡਾ ਦੀਆਂ ਹਨ, ਜਿੱਥੇ ਦੇਖ ਸਕਦੇ ਹੋ ਜਿਹਦੇ ਉੱਪਰ ਬੈਨਰ ਦੇ ਉੱਪਰ ਵੀ ਲਿਖਿਆ ਨਜ਼ਰ ਆ ਰਿਹਾ ਹੈ ਆਪਰੇਸ਼ਨ ਸੰਦੂਰ, ਜਿਹਦੇ ਹੱਕ ਦੇ ਵਿੱਚ ਲੇਡੀਜ਼ ਵੱਲੋਂ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਈਆਂ ਬੁਢਲਾਡਾ ਤੋਂ ਨਾਰੀ।
ऑपरेशन सिंदूर, पाक की नींद उड़ाई है, सिंदूर की कीमत चुकाई है। नारी का सम्मान, सिंदूर का सम्मान। नारी शक्ति की नींद उड़ाई है, सिंदूर की कीमत चुकाई है। पाकिस्तान मुर्दाबाद, मुर्दाबाद, मुर्दाबाद। आतंकवाद मुर्दाबाद, आतंकवाद मुर्दाबाद। नारी शक्ति जिंदाबाद, नारी शक्ति जिंदाबाद। भारतीय सेना की, भारतीय सेना की। ऑपरेशन सिंदूर, ऑपरेशन सिंदूर, ऑपरेशन सिंदूर। नारी शक्ति, नारी शक्ति, भारत माता की, भारतीय सेना की। ऑपरेशन सिंदूर, पाक की नींद उड़ाई है, पाक की नींद। भारत माता की जय।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਨੇਹਾ ਬਾਂਸਲ। ਮੈਂ ਆਪਰੇਸ਼ਨ ਸਿੰਦੂਰ ਬਾਰੇ ਕਹਿਣਾ ਚਾਹੁੰਦੀ ਹਾਂ। ਜਦੋਂ ਸਾਨੂੰ ਇਹ ਪਤਾ ਚੱਲਿਆ, ਬਹੁਤ ਜ਼ਿਆਦਾ ਮਨ ਦੁਖੀ ਹੋਇਆ। ਇੱਕ ਤਾਂ ਵਿੱਚੋਂ ਬਿਲਕੁਲ ਹੀ ਵਿਚਾਰੀ ਨਿਊ ਮੈਰਿਡ ਸੀਗੀ। ਦੇਖੋ, ਉਹਨਾਂ ਦਾ ਕੀ ਕਸੂਰ ਸੀਗਾ? ਬਹੁਤ ਉਹਨਾਂ ਨਾਲ ਗਲਤ ਹੋਇਆ, ਬਹੁਤ ਧੱਕਾ ਕੀਤਾ ਗਿਆ ਉਹਨਾਂ ਨਾਲ। ਅਸੀਂ ਅੱਜ ਉਹਨਾਂ ਦੇ ਯਾਦ ਵਿੱਚ, ਉਹਨਾਂ ਲਈ ਆਪਣੀ ਪੈਦਲ ਯਾਤਰਾ ਮਹਿਲਾ ਮੰਚ ਨੇ ਕੱਢੀ ਹੈਗੀ। ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਬੁਢਲਾਡਾ ਦੇ ਵੀਰਾਂ ਨੇ ਇੰਨੀ ਮਿਹਨਤ ਕੀਤੀ ਹੈ। ਅਸੀਂ ਵੀ ਪੂਰੀ ਸ਼ਿੱਦਤ ਨਾਲ ਉਹਨਾਂ ਦਾ ਹਰ ਕੰਮ 'ਚ ਸਾਥ ਦੇਵਾਂਗੇ। Thank you.
ਜੋ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ, ਅਸੀਂ ਇਹ ਹੋਣ ਨਹੀਂ ਦਿੰਦੇ। ਅਸੀਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਇਸਤਰੀ ਲੋਕ, ਸਾਰੀਆਂ ਔਰਤਾਂ ਇਕੱਠੀਆਂ ਹੋ ਕੇ ਇਹਦਾ ਮੁਕਾਬਲਾ ਕਰਾਂਗੇ। ਜਿੰਨਾ ਵੀ ਹੋ ਸਕਿਆ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਪਿੱਛੇ ਨਹੀਂ ਹਟਣ ਵਾਲੇ ਹਿੰਦੁਸਤਾਨੀ। ਅਸੀਂ ਭਾਰਤ ਦੀ ਨਾਰੀ ਹਾਂ, ਫੂਲ ਨਹੀਂ ਚੰਗਾਰੀ ਹਾਂ।
ਕੀ ਨਾਮ ਹੈ ਜੀ?
श्वेता गोयल।
ਹਾਂਜੀ, ਕੀ ਹੈ ਜੀ ਪੂਰਾ ਇਹ ਮਸਲਾ ਦੱਸੋ।
जी, आज जो ये अ, महिला मोर्चा यात्रा निकाली गई है, जो पहलगाम में हमारे भाई लोग जो शहीद हुए थे, उनके लिए उनके लिए मतलब महिलाओं को जागरूक करने के लिए ये यात्रा निकाली गई है। इसमें ऑपरेशन सिंदूर क्या है, इसका मतलब ऑपरेशन सिंदूर क्या है, इसके बारे में बताया गया है। ऑपरेशन सिंदूर क्या है? ऑपरेशन सिंदूर सिंदूर जैसे कि हम सब जानते हैं कि हमारी भारतीय संस्कृति में सिंदूर का मतलब नारी के सम्मान और विश्वास का प्रतीक है। जो पहलगाम में हमारी बहनों का सुहाग उजाड़ा गया, उनके लिए उनकी उनको प्रोत्साहित करने के लिए ये प्रोग्राम रखा गया है, ताकि महिलाएं जागरूक हों कि जो जो हमारी ये क्या नाम विंग कमांडर हैं, आ, क्या नाम था, व्योमिका ऋषि ऋषि हाँ जी, ये बताना चाहते हैं कि सिर्फ वो ही नहीं, हर भारतीय नारी जो है उनसे वो कुछ भी कर सकती है। हर भारतीय नारी किसी से भी कम नहीं है, वो भी इस चीज़ में आगे आकर बहुत कुछ कर सकती हैं।